ਲਓ ਵੀ ਮਿੱਤਰੋ, ਅੱਗੇ ਆ ਗਿਆ Farmtrac 60, ਇਹ ਹੈਗਾ 2012 ਮਾਡਲ। ਤੇ ਬਾਕੀ ਟਾਇਰਾਂ ਦੀ ਗੱਲ ਕਰੀਏ, ਪਿਛਲੇ ਟਾਇਰ ਹੈਗੇ 14 9 28 ਦੇ ਟਾਇਰਾਂ ਦੇ ਵਿੱਚ ਆ। ਤੇ ਇਹ ਹੈਗੇ ਅਪੋਲੋ ਕੰਪਨੀ ਦੇ ਤੇ ਅਗਲੇ ਹੈਗੇ ਆ MRF ਦੇ ਪੱਕੇ ਟਾਇਰ ਆ, ਓਰੀਜਨਲ ਟਾਇਰ ਆ 616 ਦੇ ਵਿੱਚ।
ਐਮ ਆਰ।
ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਆਪਣੀ ਡਿਮਾਂਡ ਕੀ ਹੈ ਟਰੈਕਟਰ ਜੀ?
ਇਹਦਾ ਮੰਗਦੇ ਤਾਂ ਜੀ 395 ਆ।
3,95,000।
ਹਾਂਜੀ।
ਤੇ ਮਾਨਤਾਨ ਕਰਕੇ ਕਿੰਨੇ ਦਾ ਟਰੈਕਟਰ ਛੱਡ ਦੋਗੇ?
ਮਾਨਤਾਨ ਕਰਕੇ 20 ਹਜ਼ਾਰ ਘਟਾ ਦਾਂਗੇ ਜੀ।
20,000 ਘਟਾ ਦੋਗੇ?
20,000 ਘਟਾ ਦਾਂਗੇ।
ਠੀਕ ਹੈ ਜੀ, ਵਾਹ ਕੇ ਚੈੱਕ ਕਰਕੇ ਲਿਆ ਸਕਦੇ ਮਿੱਤਰੋ।
ਹਾਂ, ਚੈੱਕ ਕਰਕੇ ਵਾਹ ਕੇ।
ਦੇਖ
ਆਹ ਸਮਾਨ ਸਮੂਨ ਸਾਰਾ ਐਂ ਦੇ ਦੇਣਾ ਜੋ ਵੀ ਲੱਗਾ ਵਾ, ਡੈਕ ਸਾਰਾ ਕੁਝ ਨਾਲ, ਕੁਛ ਨਹੀਂ ਲਾਹੁਣਾ।
ਡੈਕ ਡੁੱਕ ਸਭ ਕੁਝ ਨਾਲ ਹੀ। ਮਿੱਤਰੋ ਦੇਖ ਸਕਦੇ ਆ, ਐਂਪ ਨਾਲ ਲੱਗਾ। ਤੇ ਬਾਕੀ ਗੱਲ ਕਰੀਏ ਡਿਸਟ੍ਰੀਬਿਊਟਰ, ਡਬਲ ਡਿਸਟ੍ਰੀਬਿਊਟਰ ਟਰੈਕਟਰ ਆ।
ਡਬਲ ਡਿਸਟ੍ਰੀਬਿਊਟਰ ਹੈ ਜੀ।
ਤੇ ਬਾਕੀ ਡੰਡਾ ਫੱਟੀ ਨਾਲ ਆ, ਵਾਹ ਕੇ ਚੈੱਕ ਕਰਕੇ ਲਿਆ ਸਕਦੇ ਆ।
ਟੌਪ ਮਾਡਲ ਆ ਜੀ।
ਟੌਪ ਮਾਡਲ ਦੇ ਵਿੱਚ ਹੈ ਜੀ?
ਹਾਂਜੀ, ਟੌਪ ਮਾਡਲ ਆ ਜੀ।
ਠੀਕ ਹੈ ਜੀ, super max top model ਦੇ ਵਿੱਚ ਆ ਤੇ Power steering ਦੇ ਵਿੱਚ ਆ ਟਰੈਕਟਰ।
Super Max top model. ਹਾਂਜੀ।
ਤੇ ਜਿਹੜਾ ਟਰੈਕਟਰ ਆਪਣੇ ਸੈਲਫ ਸਟਾਰਟ, ਬੈਟਰੀ ਜਮਾ ਸੈਲਫ ਸਟਾਰਟ ਟਰੈਕਟਰ ਆ, 14 ਟਾਇਰ ਆ।
ਹਾਂਜੀ ਹਾਂਜੀ ਸਰ, ਸਟਾਰਟ। ਹਾਂ, 14 ਦੇ ਟਾਇਰ ਆ।
ਤੇ ਇਹ ਪਹਿਲੇ ਨਾਂ ਕਿ ਦੂਜੇ ਨਾਂ ਜੀ?
ਇਹ ਦੂਜੇ ਨਾਂ ਜੀ, ਬਠਿੰਡਾ।
ਦੂਜੇ ਨਾਂ, ਬਠਿੰਡਾ ਨੰਬਰ ਆ।
ਹਾਂ, ਦੂਜੇ ਨਾਂ ਬਠਿੰਡਾ।
ਤੇ ਆਪਣਾ ਪਿੰਡ ਕਿਹੜਾ ਜੀ?
ਬੁੱਟਰ ਆ ਜੀ, ਬੁੱਟਰ।
ਅੱਛਾ, ਬੁੱਟਰ ਪਿੰਡ। ਤੇ ਨੰਬਰ ਬੋਲਿਓ ਜੀ ਆਪਦਾ।
75 ਤੋਂ 78 12 8 27।
75 278 128 27।
27।
ਲਓ ਮਿੱਤਰੋ, ਤੁਸੀਂ ਇਹ ਨੰਬਰ ਤੇ ਸੰਪਰਕ ਕਰਕੇ ਟਰੈਕਟਰ ਖਰੀਦ ਸਕਦੇ ਆ। ਬਾਕੀ ਤੁਸੀਂ ਮਡਗਾਰਡ ਵੇਖ ਸਕਦੇ ਆ, ਕਿਤੇ ਵੀ ਰਸਟ ਨਹੀਂ ਲੱਗੀ, ਜਮਾਂ ਸਾਫ਼ ਟਰੈਕਟਰ ਪਿਆ ਵਾ, ਕਿਤੋਂ ਵੀ ਗਲਿਆ ਨਹੀਂ। ਤੇ ਬਾਕੀ ਤੁਸੀਂ ਪੈਰਦਾਨ ਦੇਖ ਸਕਦੇ ਆ, ਨਾਲ ਦਾ ਓਰੀਜਨਲ ਰੰਗ ਆ, ਰੰਗ ਪੇਂਟ ਵੱਲੋਂ ਜਮਾਂ ਓਕੇ ਆ ਟਰੈਕਟਰ। ਬਾਕੀ ਮਿਊਜ਼ਿਕ ਸਿਸਟਮ ਵੀ ਨਾਲ ਆ, 12 ਦੇ ਐਂਪ, ਤਿੰਨਾਂ ਦੇ ਐਂਪ ਵਿੱਚ ਆ ਤੇ ਡੰਡਾ ਫੱਟੀ ਨਾਲ ਆ। ਤੇ ਵਾਹ ਕੇ ਚੈੱਕ ਕਰਕੇ ਲਿਜਾ ਸਕਦੇ ਆ। ਰੰਗ ਪੇਂਟ ਦਾ ਜਮਾਂ ਓਕੇ ਆ ਜੀ, ਕਿਤੋਂ ਟੱਚਿੰਗ ਨਹੀਂ ਹੋਈ?
ਓਕੇ ਓਕੇ, ਨਹੀਂ ਕਦੋਂ ਨਹੀਂ ਹੋਇਆ ਜੀ, ਕੱਲੇ ਬੰਪਰ ਨੂੰ ਹੋਇਆ ਜੀ।
ਠੀਕ ਹੈ ਜੀ। ਤੇ ਬੰਪਰ ਨੂੰ ਕੱਲੇ ਰੰਗ ਹੋਇਆ ਮਿੱਤਰੋ। ਤੇ ਇਹੋ ਜਿਹੀਆਂ ਵੀਡੀਓ ਵੇਖਣ ਲਈ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਧੰਨਵਾਦ ਜੀ।